ਅਧਰ ਪਿਛਲੇ ਕਾਫੀ ਦਿਨਾਂ ਤੋਂ ਵਿੱਚ ਵਿਵਾਦਾਂ ਵਿੱਚ ਰਹਿਣ ਵਾਲੀ ਬੀਬੀ ਪ੍ਰੋਬਲਿਨ ਕੋਰ ਰਾਗੀ ਜੋ ਕਿ ਸਟੇਜ ਤੋਂ ਦਿੱਤੇ ਗਏ ਬਿਆਨ ਤੋਂ ਬਾਅਦ ਵਿਵਾਦਾਂ ਦੇ ਵਿੱਚ ਗਿਰ ਗਈ ਸੀ ਤੇ ਅੱਜ ਜਗ ਮਿਸ਼ਰੀ ਕਾਲਤਕ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗਾਜ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਇਸ ਮੌਕੇ ਬੀਬੀ ਪ੍ਰੋਬਲਿਨ ਕੋਰ ਨੇ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਮੈਂ ਮਿਸ਼ਰੀ ਕਾਲਤਕ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਜ ਦੇ ਨਾਲ ਮੁਲਾਕਾਤ ਕੀਤੀ ਹੈ ਉਹਨੇ ਕਿਹਾ ਕਿ ਤੁਸੀਂ ਕਦੇ ਵੀ ਡੋਲਣਾ ਨਹੀਂ ਹੈ ਨਾ ਹੀ ਕੀਰਤਨ ਕਰਨਾ ਛੱਡਣਾ ਹੈ ਤਾਂ ਉੱਥੇ ਸ਼੍ਰੀ ਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ ਵਿਵਾਦ ਅਤੇ ਚਰਿੱਤਰ ਹੱਤਿਆ ਦੇ باوجود ਉਹਨਾਂ ਦਾ ਸਮਰਥਨ ਕੀਤਾ ਹੈ। ਹਾਂਜੀ ਜੀ ਸ੍ਰੀ ਕਾਟਕ ਸਾਹਿਬ ਦੇ ਮਨਪੱਤੇ ਦੇ ਨਾਇਕ ਕੀ ਕਰਨ ਬਾਈ ਗੁਰਜੀਤ ਕਾਲਸਾ ਬਾਈ ਗੁਰਜੀਤ ਕੇ ਫਤਿਹ ਜੀ ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮਹਤियां ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਬਲਿਨ ਡੋਲਣਾ ਨਹੀਂ ਹੈ ਕੀਰਤਨ ਨਹੀਂ ਛੱਡਣਾ ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ ਧਿਆਨ ਰੱਖਦੇ ਹੋਏ ਕਰਨੀ ਆ ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ ਕਿਉਂਕਿ ਮੈਂ ਕਾਫੀ ਸਮੇਂ ਤੋਂ মিডিਆ ਦੇ ਸਾਹਮਣੇ ਨਹੀਂ ਸੀ ਆਣਾ ਚਾਹੀ ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ ਸ਼ਾਇਦ ਵਲੌਗ ਬਣਾਣ ਕਰਕੇ ਛੱਡਿਆ ਸੀ ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਝ ਹੀ ਕੀਤੀ ਗਈ ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁਕਾ ਹੈ ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ ਅੱਜ ਇੱਥੇ ਆ ਕੇ ਉਹ ਦੂਰ ਹੋ ਗਈ ਕਿ ਸਿੱਖਾਂ ਦਾ ਫਰਜ਼ ਬਣਦਾ ਹੈ ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਗal ਤੱਕ ਸਹਬ ਆਣਾ ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ ਤੁਸੀਂ ਲੈਟਰ ਭੇਜਿਆ ਹੈ ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ